ਪੰਜਾਬ ਸਰਕਾਰ ਨੇ ਬਹੁਤ ਵੱਡੇ ਉਪਰਾਲੇ ਕੀਤੇ ਨੇ, ਜਿਹੜੇ ਕਿ ਅੱਜ ਦੇ ਲੇਬਰ ਡੇ ਵਾਲੇ ਦਿਨ ਮੈਂ ਤੁਹਾਡੇ ਰਾਹੀਂ ਮੈਂ ਸਾਰਿਆਂ ਦੇ ਨਾਲ, ਪੰਜਾਬ ਵਾਸੀਆਂ ਦੇ ਨਾਲ ਸਾਂਝੇ ਕਰਨੇ ਚਾਹੁੰਦਾ, ਜਿਹਦੇ ਚੱਲਦੇ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਕੋਲ ਜਿਹੜੀ ਪੈਂਡੈਂਸੀ ਸੀਗੀ, ਸਾਡੇ ਕੋਲ ਪੈਂਡੈਂਸੀ ਸੀ ਜਿਹੜੀ ਉਹ ਲੇਬਰ ਕਾਰਡ ਤੇ ਜਿਹੜੀਆਂ ਲੇਬਰ ਸਕੀਮਸ ਚੱਲਦੀਆਂ ਨੇ, ਇੱਕ ਲੱਖ ਦਸ ਹਜ਼ਾਰ ਪੈਂਡੈਂਸੀ ਸੀ ਇਸ ਸਾਲ ਦੇ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ। ਪਰ ਇਸ ਸਾਲ ਦੇ ਚਾਰ ਮਹੀਨੇ ਬੀਤਣ ਤੇ ਅਸੀਂ, ਸਾਡੇ ਡਿਪਾਰਟਮੈਂਟ ਨੇ ਦਿਨ ਰਾਤ ਇਹਦੇ ਤੇ ਇੰਨਾ ਕੰਮ ਕੀਤਾ ਕਿ ਇੱਕ ਲੱਖ ਦਸ ਹਜ਼ਾਰ ਤੋਂ ਜਿਹੜੀ ਉਹ ਲੇਬਰ ਕਾਰਡ ਤੇ ਸਕੀਮ ਦੀ ਪੈਂਡੈਂਸੀ ਸੀ, ਉਹ ਘਟਾ ਕੇ ਅਸੀਂ ਸਿਰਫ ਤੇ ਸਿਰਫ ਤੀਹ ਹਜ਼ਾਰ ਤੇ ਲਿਆਏ। ਅਸੀਂ ਇਹਦੇ ਵਿੱਚ ਲਗਭਗ ਲਗਭਗ ਅੱਸੀ ਹਜ਼ਾਰ ਜਾਣੀ ਕਿ ਜਿਹੜੀਆਂ ਪੈਂਡਿੰਗ ਜੌਬ ਕਾਰਡ ਸੀ ਤੇ ਜਿਹੜੀਆਂ ਸਕੀਮਸ ਦੀ ਜਿਨ੍ਹਾਂ ਨੂੰ ਜਾਣੀ ਕਿ ਫੈਸਿਲਿਟੀ ਨਹੀਂ ਸੀ ਮਿਲਦੀ, ਅਸੀਂ ਅੱਸੀ ਹਜ਼ਾਰ ਦੇ ਕਰੀਬ ਜਾਣੀ ਕਿ ਇਹਨਾਂ ਚਾਰ ਮਹੀਨਿਆਂ ਦੇ ਅੰਦਰ ਉਹਨਾਂ ਨੂੰ ਇਹ ਫੈਸਿਲਿਟੀ ਪ੍ਰੋਵਾਈਡ ਕਰਾਤੀ। ਦੂਸਰਾ, ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਜਿਹੜੇ ਫਾਈਨੈਂਸ਼ੀਅਲ ਈਅਰ 'ਚ, ਵਿੱਤੀ ਸਾਲ ਦੇ ਵਿੱਚ ਅਸੀਂ ਜਿਹੜਾ B O C W Building Other Construction Worker Board ਹੈ, ਇਹਦੇ 'ਚ ਅਸੀਂ ਨੱਬੇ ਕਰੋੜ ਰੁਪਏ ਦੀ ਰਾਸ਼ੀ, ਨੱਬੇ ਕਰੋੜ ਰੁਪਏ ਦੀ ਰਾਸ਼ੀ ਅਸੀਂ ਜਾਰੀ ਕੀਤੀ ਹੈ ਪੱਚੀ ਚੌਵੀ ਪੱਚੀ ਦੇ ਵਿੱਚ, ਜਿਹਦੇ 'ਚ ਬੱਚਿਆਂ ਦਾ ਜਿਹੜਾ ਐਜੂਕੇਸ਼ਨ ਦਾ ਸਟਾਈਪੈਂਡ ਹੈ, ਬੱਚਿਆਂ ਦਾ ਵਜ਼ੀਫਾ ਹੈ, ਉਹਦੇ ਲਈ ਪੰਤਾਲੀ ਕਰੋੜ ਰੁਪਈਆ, ਬਾਲੜੀ ਤੋਹਫਾ ਜਿਹੜਾ ਚੱਲ ਰਿਹਾ ਉਹਦੇ ਲਈ ਪਚਾਸੀ ਲੱਖ ਤੇ ਚੌਦਾਂ ਹਜ਼ਾਰ ਰੁਪਈਆ, ਤੇ ਉਸ ਤੋਂ ਇਲਾਵਾ ਐਕਸ ਗ੍ਰੇਸ਼ੀਆ ਦੇ ਲਈ ਅਸੀਂ ਅਠਾਈ ਕਰੋੜ ਰੁਪਈਆ, ਐਕਸ ਗ੍ਰੇਸ਼ੀਆ ਜਿਨ੍ਹਾਂ ਦੀ ਕੰਮ ਕਰਦਿਆਂ ਦੀ ਕਿਸੇ ਕਾਰਨਵਸ਼ ਜਿਹੜੇ ਉਹ ਫੌਤ ਹੋ ਜਾਂਦੇ ਨੇ, ਤਾਂ ਅਠਾਈ ਕਰੋੜ ਰੁਪਈਆ ਉਹਨਾਂ ਨੂੰ ਦਿੱਤਾ ਗਿਆ, ਤੇ ਹੈਲਥ ਇੰਸ਼ੋਰੈਂਸ ਤੇ ਸਰਜਰੀ ਲਈ ਅਸੀਂ ਗਿਆਰਾਂ ਕਰੋੜ ਰੁਪਈਆ ਉਹਨਾਂ ਨੂੰ ਦਿੱਤਾ ਆਪਣੇ ਇਲਾਜ ਕਰਾਉਣ ਦੇ ਲਈ।